ਤੂੰ ਬਹਿ ਜਾ ਹੁਣ।
ਜਿੰਨਾ ਆਉਂਦੀ ਉੱਤੇ ਆਉਂਦੇ।
ਮੈਂ ਤਾਂ ਪਕੜਦਾ ਤੂੰ ਹੁਣ।
ਆ ਜਾਂਦੀ।
ਕੱਢ ਲਿਆਂਦੀ।
ਮੁੰਡੇ ਦੇ ਜ਼ੋਰ ਲੱਗ ਰਹੇ ਨੇ ਉਧਰ, ਪੂਰਾ ਜ਼ੋਰ ਲੱਗ, ਪੂਰਾ ਖਤਰਨਾਕ ਸੀ।
ਖਤਰਨਾਕ ਕੰਮ ਤੀ ਪੂਰਾ।
ਜ਼ੋਰ ਤਾਂ ਸਾਰਾ ਅੰਦਰੋਂ
ਆ ਗਈ।
ਆ ਗਈ, ਆ ਗਈ,
ਲੱਗਿਆ ਪਿਆ।
ਕਲਿੱਪ ਲਾ ਦੀ ਥੱਲੇ ਚੰਗਾ।
ਆ ਗਈ ਬਸ।
ਟਾਈਮ ਰਹੀ ਭਾਈ।
ਹਾਂ ਹਾਂ ਹਾਂ, ਕੋਈ ਨਾ ਕਿਹੜਾ ਉੱਤੇ ਦਾ ਲਿਆ ਮੈਂ ਉਹਦੀ ਲਾ ਦੂ
ਕਿਵੇਂ ਆ
ਆ ਗਿਆ।
ਕਲਿੱਪ।
ਫੋਟੋ ਬਣਾ ਦੇ ਉਹਦੀ ਕਾਇਮ।
ਪੂਰੀ ਵੀਡੀਓ?
ਟੁੱਟ ਕੇ ਵਿੱਚ ਭੱਜ ਗਿਆ ਸੀ ਇਹ। ਪਰਾਂ ਰਹਿ ਮਾੜਾ ਜਿਹਾ, ਕੋਲ ਝਟਕਾ ਮਾਰਦੀ ਹੁੰਦੀ ਹੈ ਕਈ ਵਾਰੀ।
ਦਬਾ ਜਾ ਲਵੇ ਲਵੇ ਓਕੇ।
ਮੈਂ ਲਵਾ ਦੂੰ ਆਪੀ, ਤੁਸੀਂ ਚੱਕੋ ਤਾਂ ਯਾਰ। ਬਸ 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 ਬਸ।
ਲਓ ਜੀ ਮਿਸਤਰੀ ਜੀ।
ਵਿੱਚ ਨਾ ਡੇਗਦੀ ਭਾਈ।
ਨਾ ਨਾ, ਥੱਲੇ ਨਹੀਂ ਡੇਗਦਾ।
ਹਟ ਜਾ, ਮੈਂ ਆ ਗਿਆ, ਮੈਂ ਆ ਗਿਆ, ਮੈਂ ਆ ਗਿਆ।
ਹੱਥ ਨਾ ਦੇ ਲਈ, ਹੱਥ ਨਾ ਦੇ ਲਈ ਵਿੱਚ।
ਖੜ ਜਾ, ਪੋਚ ਕੇ ਪੋਚ ਕੇ ਪੋਚ ਕੇ ਆਏ ਨਹੀਂ। ਖੜ, ਛੱਡੀ ਛੱਡੀ, ਪਿੱਛੇ ਕਰ।
ਵਿੱਚ ਹੀ ਆ ਮਾਰੀ।
ਹੱਥ ਨਾ ਦੇ ਲਈ ਵਿੱਚ।
ਚਲੋ ਬਾਰੀ ਕੱਢ ਦੇ।
ਲੈ ਲਾ।
ਜੈ ਬਾਬੇ ਦੀ।
ਜੈ ਬਾਬਾ ਖਾਜਾ ਬਲੀ ਘਰ ਭਲੀ।
ਖੜ ਜਾ, ਮੈਨੂੰ ਕੱਸ ਲੈਣ ਦੇ ਪਹਿਲਾਂ। ਮੇਰੇ ਵਾਲਾ ਛੋਟਾ ਕਰਨਾ। ਚੱਲ ਕਰੀ ਇਧਰ ਚੱਲ।
ਉਹ ਦੇਖੋ ਜੀ, ਬਹੁਤ ਮੁਸ਼ਕਲ ਨਾਲ ਕੱਢੀ ਆ।
ਆ ਵੱਡਾ ਨਟ ਲਿਆਉਣਾ ਪਊ।
ਨਾ ਕੁਛ ਨਹੀਂ, ਇੱਧਰ ਲੈ ਕੇ ਤੂੰ
ਤਾਰ ਟੁੱਟ ਗਈ ਸੀ,
ਵੱਡਾ ਚੱਕ ਲੈ ਤੂੰ ਉੱਥੇ ਤੂੰ।
ਇੱਧਰ ਪਾ ਦੇ, ਛੋਟਾ ਪਾ ਦੇ ਕਰਾਂ।
ਹਟ ਜਾ, ਹਟ ਜਾ।
ਤਾਰ ਟੁੱਟ ਗਈ ਸੀ।
ਫੜ ਕੇ ਰੱਖੋ ਇੱਥੋਂ ਕਿਤੇ।
ਕੇ ਰੱਖ ਬਸ ਬਸ।
ਨਾ ਕੋਈ ਉਹ ਨਹੀਂ।
ਚੰਦਾ ਲਾ ਦੇ।
ਤੇ ਤੂੰ ਮੈਨੂੰ ਪਹਿਲਾਂ ਫੋਨ ਕਰ ਦਿੰਦਾ, ਮੈਂ ਪਹਿਲਾਂ ਆ ਜਾਂਦਾ।
ਮੈਂ ਤਾਂ ਆਪ ਤੜਕੇ ਆਇਆ ਸੀਗਾ, ਤੜਕੇ ਹੱਲੀ ਆ ਮੋਟਰ।
ਤੜਕੇ ਜਦੋਂ ਅਸੀਂ ਆਏ ਆ, ਆਪਾਂ ਪੁੱਤੂ ਆਪਾਂ ਦੋਨੇ ਆਏ ਆ, ਉਦੋਂ ਹਿੱਲੀ ਆ।
ਉਦੋਂ ਹੱਲੀ ਆ। ਹੋਰ
ਦੋ ਵੱਡੀ ਹੈਗਾ।
ਦੇਖ ਲੈ, ਪਹਿਲਾਂ ਖੜੀ ਸੀ
ਉਹਨਾਂ ਨੂੰ ਫੋਨ ਕਰਦੇ, ਕਦੇ ਕੁਛ ਨਾ ਲਿਓ। ਕਰੀ ਉਹਨਾਂ ਨੂੰ ਫੋਨ।
ਹੋਰ ਕਰੀ ਫੋਨ, ਕਹਿੰਦੇ ਬਸ ਤਰ ਗਿਆ।
ਵੀਡੀਓ ਬੰਦ ਕਰ ਦੇਈ।
ਵੀਡੀਓ
ਕਰ ਦੇ।
ਵੀਡੀਓ ਦਾ।
ਤਾਂ ਬੰਦ ਕਰ ਦੇ।